ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਡਿਮਾਂਡ ਵਿੱਚ ਇਹ ਟੌਪਿਕ ਸੀ ਮੇਰੀ ਕਿਤਾਬ ਦੇ ਉੱਤੇ, ਤਾਂ ਅੱਜ ਦੀ ਵੀਡੀਓ ਵਿੱਚ ਇਹੀ ਲੈ ਕੇ ਆ ਚੁੱਕਿਆ ਤਾਂ ਸਭ ਦੇ ਲਈ। ਬੱਚੇ ਮੰਗ ਰਹੇ ਸੀ, that's why. ਤਾਂ ਜੇ ਤੁਹਾਡੀ ਵੀ ਕੋਈ ਉਹ ਹੋਵੇ, ਚੋਇਸ ਹੋਵੇ ਕਿ ਤੁਸੀਂ ਇਹ Essay ਚਾਹੁੰਦੇ ਹੋ, ਤੁਹਾਡੀ ਛੁੱਟੀਆਂ ਦਾ ਕੰਮ ਹੋਵੇ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ? ਉਹ ਤੁਹਾਡੇ ਲਈ ਚੈਨਲ ਉੱਤੇ ਪਾਇਆ ਜਾਵੇਗਾ। ਲਾਈਕ, ਸ਼ੇਅਰ, ਸਬਸਕ੍ਰਾਈਬ, ਇਹ ਤਿੰਨ ਚੀਜ਼ਾਂ ਨੇ ਜੋ ਤੁਸੀਂ ਸਭ ਨੇ ਕਰ ਦੇਣੀਆਂ ਨੇ। ਬੈਲ ਆਈਕਨ ਨੂੰ ਕਰ ਦੇਣਾ ਹੈ ਪ੍ਰੈਸ। ਚਲੋ ਹੁਣ ਆਰਾਮ ਦੇ ਨਾਲ ਪੂਰੀ ਦੀ ਪੂਰੀ ਵੀਡੀਓ ਦੇਖ ਲਿਓ, ਹਨਾ ਪਿਆਰੇ ਬੱਚਿਓ? ਅਤੇ ਇਸ ਦੇ ਵਿੱਚ ਮੈਂ ਤੁਸੀਂ ਸਭ ਨੂੰ ਮੇਰੀ ਕਿਤਾਬ ਦੇ ਉੱਤੇ ਇਹ ਲਗਭਗ ਪੰਜਾਹ ਤੋਂ ਸੌ ਸ਼ਬਦਾਂ ਦੇ Essay ਵਿੱਚ ਕਰਾਵਾਂਗਾ, ਠੀਕ ਹੈ? ਚਲੋ ਸ਼ੁਰੂ ਕਰਦੇ ਹਾਂ। ਕਿਤਾਬਾਂ ਸਾਡੀਆਂ ਸਭ ਤੋਂ ਵਧੀਆ ਦੋਸਤ ਹੁੰਦੀਆਂ ਹਨ। ਮੇਰੇ ਸਕੂਲ ਦੀ Punjabi ਦੀ ਕਿਤਾਬ ਨੂੰ ਕਿਤਾਬ ਮੈਨੂੰ ਬਹੁਤ ਵਧੀਆ ਲੱਗਦੀ ਹੈ। ਇਸ ਤੋਂ ਗਿਆਨ, ਨਵੇਂ ਵਿਚਾਰ ਅਤੇ ਮਨੋਰੰਜਨ ਮਿਲਦਾ ਹੈ। ਇਹ ਕਿਤਾਬ ਦੇ ਵਿੱਚ ਬਹੁਤ ਸਾਰੇ ਲੇਖ, ਕਹਾਣੀਆਂ ਅਤੇ ਕਵਿਤਾਵਾਂ ਹਨ। ਇਸ ਦੀ ਭਾਸ਼ਾ ਬੜੀ ਹੀ ਸੌਖੀ ਹੈ। ਇਸ ਦੇ ਪੰਨੇ ਰੰਗੀਨ, ਮੋਟੇ ਅਤੇ ਚਮਕਦਾਰ ਹਨ। ਇਹ ਗਿਆਨ ਦਾ ਭੰਡਾਰ ਹੈ। ਮੈਨੂੰ ਇਸ ਦੀਆਂ ਕਵਿਤਾਵਾਂ ਜ਼ਬਾਨੀ ਯਾਦ ਹਨ। ਮੈਂ ਇਸ ਨੂੰ ਵਾਰ-ਵਾਰ ਪੜ੍ਹਦਾ ਹਾਂ। ਮੈਂ ਇਸ ਨੂੰ ਸਾਂਭ ਕੇ ਰੱਖਦਾ ਹਾਂ। ਤਾਂ ਪਿਆਰੇ ਬੱਚਿਓ, ਇਹ ਹੋ ਚੁੱਕਿਆ ਹੈ ਸਾਡੇ ਅੱਜ ਦੀ ਵੀਡੀਓ ਕੰਪਲੀਟ। ਧੰਨਵਾਦ ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਲਈ।